ਤੁਸੀਂ ਥੋੜਾ ਦਿਨ ਪਹਿਲਾਂ ਵੇਖਿਆ ਹੋਣਾ ਵੀ ਭੁਲੱਥ ਦੇ ਵਿੱਚ ਬਹੁਤ ਵੱਡਾ ਕਬੱਡੀ ਕੱਪ ਕਰਵਾ ਮੋਹਨ ਵੀਰ ਬੱਲ ਸਾਹਿਬ ਨੇ, ਸਵਰਗਵਾਸੀ ਅਵਤਾਰ ਸਿੰਘ ਜੀ ਬੱਲ ਸਾਹਿਬ ਜੀ ਦੀ ਯਾਦ ਵਿੱਚ ਮੋਹਨ ਵੀਰ ਬੱਲ ਤੇ ਦਲਾਵਰ ਬੱਲ ਨੇ ਕਰੋੜਾਂ ਰੁਪਏ ਲਾਏ ਕਬੱਡੀ ਤੇ, ਤੇ ਆਸਟ੍ਰੇਲੀਆ ਦੀ ਕਬੱਡੀ ਨੂੰ ਵੀ ਉੱਪਰ ਚੁੱਕਣ ਦੇ ਵਿੱਚ ਬਹੁਤ ਵੱਡਾ ਰੋਲ ਅਦਾ ਕਰ ਰਿਹਾ ਸਾਡਾ ਵੱਡਾ ਵੀਰ ਮੋਹਨ ਵੀਰ ਬੱਲ। ਤੇ ਹੁਣ ਇੱਕ ਨਵੀਂ ਪਿਰਤ ਪਾਈ ਹੈ ਸਾਡੇ ਭਰਾ ਨੇ। ਇੱਕੀ ਜੂਨ ਨੂੰ ਇੱਕ ਪੰਜਾਬੀ ਫਿਲਮ ਰਿਲੀਜ਼ ਹੋਣ ਜਾ ਰਹੀ ਹੈ, ਮਿਸਟਰ ਸ਼ੁਦਾਈ। ਸੋ ਉਸ ਫਿਲਮ ਦੀ ਜਿੰਨੀ ਵੀ ਕਹਿੰਦੇ ਕਮਾਈ ਹੋਵੇਗੀ, ਉਹ ਸਾਰੀ ਕਬੱਡੀ ਦੇ ਉੱਪਰ ਤੇ ਭਲਾਈ, ਜਿਹੜੇ ਸਮਾਜ ਭਲਾਈ ਦੇ ਕੰਮ ਨੇ, ਉਹਨਾਂ ਦੇ ਉੱਪਰ ਲਗਾਈ ਜਾਣੀ ਹੈ, ਕਿਉਂਕਿ ਇਹ ਜਿਹੜੀ ਫਿਲਮ ਹੈ ਸਾਡੇ ਮੋਹਨ ਵੀਰ ਬੱਲ ਸਾਹਿਬ ਨਾਲ ਦੀ ਡਾਇਰੈਕਸ਼ਨ ਦੇ ਹੇਠ ਬਣ ਰਹੀ ਹੈ। ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰ ਦੇ ਨਾਲ। ਜਿੱਥੇ ਕਬੱਡੀ ਤੇ ਪੈਸਾ ਲਾਉਂਦੇ ਆ, ਉੱਥੇ ਪੰਜਾਬੀ ਇੰਡਸਟਰੀ ਦੇ ਵਿੱਚ ਵੀ ਬਹੁਤ ਵੱਡਾ ਨਾਮ ਹੈ ਮੋਹਨ ਵੀਰ ਬੱਲ ਦਾ। ਸਾਡੇ ਬਹੁਤ ਹੀ ਸਤਿਕਾਰਯੋਗ ਹਰਜੀਤ ਸੰਧੂ ਜੀ ਜਾਣਕਾਰੀ ਦਿੰਦੇ ਆ ਕਿ ਇੱਕੀ ਜੂਨ ਨੂੰ ਮਿਸਟਰ ਸ਼ੁਦਾਈ ਫਿਲਮ ਜਿਹੜੀ ਪੰਜਾਬੀ ਉਹ ਰਿਲੀਜ਼ ਹੋਣ ਜਾ ਰਹੀ ਹੈ ਔਰ ਜਿੰਨੀ ਵੀ ਕਮਾਈ ਹੋਵੇਗੀ, ਉਹ ਕਬੱਡੀ ਦੇ ਉੱਪਰ ਤੇ ਸਮਾਜ ਦੇ ਭਲੇ ਵਾਸਤੇ ਜਿਹੜੇ ਕੰਮ ਨੇ, ਉਹਨਾਂ ਦੇ ਉੱਪਰ ਉਹ ਪੈਸੇ ਲਾਏ ਜਾਣਗੇ। ਸੋ ਮੋਹਨ ਵੀਰ ਬੱਲ ਸਾਹਿਬ ਦਾ, ਉਹਨਾਂ ਦੇ ਸਾਰੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ। ਇਧਰਲੇ ਪਾਸੇ ਪੈਂਦੀ ਕਬੱਡੀ ਖੇਡ ਮੈਦਾਨ ਦੇ ਵਿੱਚ ਬੱਗੇ ਬਾਈ ਕਰਦੇ ਗੱਲ।
ਦੀ ਤਰਫੋਂ।